T20 Champion League ਮੁੜ ਹੋ ਸਕਦੀ ਹੈ ਸ਼ੁਰੂ, IPL ਟੀਮਾਂ ਵੀ ਲੈਣਗੀਆਂ ਹਿੱਸਾ। ਚੈਂਪੀਅਨ ਲੀਗ T20, ਜਿਹੜੀ ਆਖਰੀ ਵਾਰ 2014 ਵਿੱਚ ਖੇਡੀ ਗਈ ਸੀ, ਉਹ ਹੁਣ ਦੁਬਾਰਾ ਸ਼ੁਰੂ ਹੋ ਸਕਦੀ ਹੈ। BCCI, cricket Australia ਅਤੇ England and Wales Cricket Board ਇਸ ਬਾਰੇ ਗੱਲਬਾਤ ਕਰ ਰਹੇ ਹਨ। ਚੈਂਪੀਅਨ ਲੀਗ T20 ਦਾ ਪਹਿਲਾ ਸੀਜ਼ਨ 2008 ਵਿੱਚ ਹੋਣਾ ਸੀ, ਪਰ ਉਸ ਨੂੰ ਰੱਦ ਕਰ ਦਿੱਤਾ ਗਿਆ। ਇਸ ਤੋਂ ਬਾਅਦ ਇਹ ਟੂਰਨਾਮੈਂਟ 2009 ਤੋਂ 2014 ਤੱਕ ਕੁੱਲ 6 ਸੀਜ਼ਨਾਂ ਲਈ ਆਯੋਜਿਤ ਕੀਤਾ ਗਿਆ। ਇਹਨਾਂ ਵਿੱਚੋਂ 4 ਸੀਜ਼ਨ ਭਾਰਤ ਵਿੱਚ ਅਤੇ 2 ਦੱਖਣੀ ਅਫਰੀਕਾ ਵਿੱਚ ਖੇਡੇ ਗਏ ਸੀ। ਇਸ ਲੀਗ ਵਿੱਚ ਭਾਰਤ, ਆਸਟ੍ਰੇਲੀਆ, ਦੱਖਣੀ ਅਫਰੀਕਾ, ਪਾਕਿਸਤਾਨ, ਵੈਸਟ ਇੰਡੀਜ਼ ਅਤੇ ਨਿਊਜ਼ੀਲੈਂਡ ਦੀਆਂ ਚੋਟੀ ਦੀਆਂ ਘਰੇਲੂ T20 ਟੀਮਾਂ ਨੇ ਹਿੱਸਾ ਲਿਆ ਸੀ। ਉਦੋਂ ਜਿਹੜੀਆਂ ਜੇਤੂ ਰਹੀਆਂ ਸੀ ਟੀਮਾਂ, ਉਹਨਾਂ ਦੇ ਨਾਂ ਨੇ: 2009 'ਚ ਨਿਊ ਸਾਊਥ ਵੇਲਜ਼ ਵੁਲਵਜ਼ ਆਸਟ੍ਰੇਲੀਆ ਦੀ ਟੀਮ ਸੀ। 2010 ਵਿੱਚ ਚੇਨਈ ਸੁਪਰ ਕਿੰਗਜ਼ ਭਾਰਤ ਵੱਲੋਂ, 2011 ਵਿੱਚ ਮੁੰਬਈ ਇੰਡੀਅਨ ਭਾਰਤ ਵੱਲੋਂ ਵਿਜੇਤਾ ਬਣੀ ਸੀ। 2012 ਵਿੱਚ ਸਿਡਨੀ ਸਿਕਸਰਸ ਆਸਟ੍ਰੇਲੀਆ ਦੀ, 2013 'ਚ ਮੁੰਬਈ ਇੰਡੀਅਨ ਫਿਰ ਭਾਰਤ 'ਚ, 2014 'ਚ ਚੇਨਈ ਸੁਪਰ ਕਿੰਗਜ਼ ਭਾਰਤ ਵੱਲੋਂ ਇਹ ਚੈਂਪੀਅਨ ਟਰਾਫੀ ਜਿੱਤ ਚੁੱਕੀਆਂ ਨੇ। ਚੇਨਈ ਸੁਪਰ ਕਿੰਗਜ਼ ਅਤੇ ਮੁੰਬਈ ਇੰਡੀਅਨ ਨੇ ਦੋ ਦੋ ਵਾਰ ਇਹ ਖਿਤਾਬ ਜਿੱਤਿਆ ਗਾ, ਜਦੋਂ ਕਿ ਨਿਊ ਸਾਊਥ ਵੇਲਜ਼ ਅਤੇ ਸਿਡਨੀ ਸਿਕਸਰਸ ਨੇ ਇੱਕ ਇੱਕ ਵਾਰ ਟਰਾਫੀ ਆਪਣੇ ਨਾਮ ਕੀਤੀ ਹੈ। 2014 ਵਿੱਚ ਹੋਏ ਆਖਰੀ ਸੀਜ਼ਨ ਵਿੱਚ ਚੇਨਈ ਸੁਪਰ ਕਿੰਗਜ਼ ਨੇ ਕਲਕੱਤਾ ਨਾਈਟ ਰਾਈਡਰਸ ਨੂੰ ਹਰਾ ਕੇ ਖਿਤਾਬ ਜਿੱਤਿਆ ਸੀ। ਵਾਪਸੀ ਦੇ ਰਾਹ ਵਿੱਚ ਇਹ ਚੁਣੌਤੀਆਂ ਆ ਸਕਦੀਆਂ ਨੇ, ਕਿਉਂਕਿ 2014 ਵਿੱਚ ਚੈਂਪੀਅਨ ਲੀਗ T20 ਦੇ ਬੰਦ ਹੋਣ ਦਾ ਇੱਕ ਮੁੱਖ ਕਾਰਨ ਰੁੱਝਿਆ ਕ੍ਰਿਕਟ ਕੈਲੰਡਰ ਅਤੇ ਵੱਖ-ਵੱਖ ਬੋਰਡਾਂ ਵਿਚਕਾਰ ਤਾਲਮੇਲ ਦੀ ਘਾਟ ਸੀ। ਹੁਣ ਜਦੋਂ ਇਸ ਲੀਗ ਨੂੰ ਦੁਬਾਰਾ ਸ਼ੁਰੂ ਕਰਨ ਦੀ ਗੱਲ ਚੱਲ ਰਹੀ ਹੈ, ਤਾਂ ਸਭ ਤੋਂ ਵੱਡੀ ਚੁਣੌਤੀ ਦੁਨੀਆ ਭਰ ਵਿੱਚ ਵੱਧ ਰਹੀਆਂ T20 ਲੀਗਾਂ ਅਤੇ ਅੰਤਰਰਾਸ਼ਟਰੀ ਮੈਚਾਂ ਵਿਚਕਾਰ ਇਸ ਟੂਰਨਾਮੈਂਟ ਲਈ ਇੱਕ ਢੁਕਵੀਂ ਵਿੰਡੋ ਲੱਭਣਾ ਹੈ। ਕ੍ਰਿਕਟ ਵਿਕਟੋਰੀਆ ਦੇ CEO ਨਿਕ ਕਮਿੰਸ ਨੇ ਹਾਲ ਹੀ ਵਿੱਚ ਦੱਸਿਆ ਕਿ ਕ੍ਰਿਕਟ ਆਸਟ੍ਰੇਲੀਆ, ECB ਅਤੇ BCCI ਇਸ ਮਾਮਲੇ 'ਤੇ ਚਰਚਾ ਕਰ ਰਹੇ ਨੇ। ਉਹਨਾਂ ਨੇ ਇਹ ਵੀ ਸੁਝਾਅ ਦਿੱਤਾ ਕਿ ਸ਼ਾਇਦ ਪਹਿਲੀ ਵਾਰੀ ਚੈਂਪੀਅਨ ਲੀਗ ਮਹਿਲਾ ਕ੍ਰਿਕਟ ਵਿੱਚ ਹੋ ਸਕਦੀ ਹੈ। ਉਹਨਾਂ ਨੇ ਇਹ ਸੁਝਾਅ ਵੀ ਦਿੱਤਾ ਕਿ ਸ਼ਾਇਦ ਪਹਿਲੀ ਨਵੀਂ ਚੈਂਪੀਅਨ ਲੀਗ ਮਹਿਲਾ ਕ੍ਰਿਕਟ ਵਿੱਚ ਵੀ ਹੋ ਸਕਦੀ ਹੈ, ਜਿਸ ਵਿੱਚ ਮਹਿਲਾ ਪ੍ਰੀਮੀਅਰ ਲੀਗ, ਦਾ 100 ਅਤੇ ਮਹਿਲਾ ਬਿਗ ਬੈਸ਼ ਲੀਗ ਵਰਗੀਆਂ ਲੀਗਾਂ ਦੀਆਂ ਟੀਮਾਂ ਹਿੱਸਾ ਲੈਣਗੀਆਂ। ਮਤਲਬ ਕਿ ਇਸ ਵਿੱਚ WPL ਅਤੇ WBBL ਵਰਗੀਆਂ ਟੀਮਾਂ ਵੀ ਹਿੱਸਾ ਲੈਣਗੀਆਂ। ਇਹ ਇੱਕ ਦਿਲਚਸਪ ਵਿਚਾਰ ਹੈ, ਖਾਸ ਕਰਕੇ ਮਹਿਲਾ ਕ੍ਰਿਕਟ ਦੀ ਵੱਧ ਰਹੀ ਪ੍ਰਸਿੱਧੀ ਨੂੰ ਦੇਖਦੇ ਹੋਏ। ਕੀ ਭਵਿੱਖ ਵਿੱਚ ਹੋਵੇਗਾ ਚੈਂਪੀਅਨ ਲੀਗ ਦਾ ਆਯੋਜਨ? ਇੱਕ ਸਵਾਲ ਉੱਠ ਰਿਹਾ ਹੈ ਕਿ ਭਵਿੱਖ ਵਿੱਚ ਚੈਂਪੀਅਨ ਲੀਗ ਦਾ ਆਯੋਜਨ ਕੀਤਾ ਜਾਊਗਾ। ਪਿਛਲੇ 10 ਸਾਲਾਂ ਵਿੱਚ ਕਈ ਨਵੀਆਂ T20 ਲੀਗਾਂ ਸ਼ੁਰੂ ਹੋ ਗਈਆਂ ਨੇ, ਜਿਸ ਨਾਲ ਕ੍ਰਿਕਟ ਕੈਲੰਡਰ ਹੋਰ ਵੀ ਰੁੱਝਿਆ ਹੋਇਆ ਹੈ। ਅਜਿਹੇ ਵਿੱਚ ਚੈਂਪੀਅਨ ਲੀਗ T20 ਨੂੰ ਦੁਬਾਰਾ ਪਟੜੀ 'ਤੇ ਲੈ ਕੇ ਆਉਣਾ ਆਸਾਨ ਨਹੀਂ ਹੋਵੇਗਾ।
ਹਾਲਾਂਕਿ ਜੇਕਰ ਦੁਨੀਆ ਦੇ ਸਭ ਤੋਂ ਵੱਡੇ ਕ੍ਰਿਕਟ ਬੋਰਡ ਇਸ ਨੂੰ ਲੈ ਕੇ ਗੰਭੀਰ ਹਨ, ਤਾਂ ਉਮੀਦ ਹੈ ਕਿ ਕੋਈ ਨਾ ਕੋਈ ਰਸਤਾ ਜ਼ਰੂਰ ਨਿਕਲੂਗਾ। ਫਿਲਹਾਲ ਇਸ ਬਾਰੇ ਕੋਈ ਠੋਸ ਜਾਣਕਾਰੀ ਤਾਂ ਨਹੀਂ ਹੈਗੀ ਕਿ ਚੈਂਪੀਅਨ ਲੀਗ ਕਦੋਂ ਅਤੇ ਕਿਵੇਂ ਦੁਬਾਰਾ ਸ਼ੁਰੂ ਹੋਵੇਗੀ। ਕ੍ਰਿਕਟ ਪ੍ਰੇਮੀਆਂ ਨੂੰ ਅਜੇ ਕੁਝ ਸਮਾਂ ਹੋਰ ਇੰਤਜ਼ਾਰ ਕਰਨਾ ਪਵੇਗਾ, ਇਹ ਦੇਖਣ ਲਈ ਕਿ ਰੋਮਾਂਚਕ ਟੂਰਨਾਮੈਂਟ ਇੱਕ ਵਾਰ ਫਿਰ ਕ੍ਰਿਕਟ ਜਗਤ ਵਿੱਚ ਆਪਣੀ ਜਗ੍ਹਾ ਬਣਾ ਪਾਉਂਦਾ ਹੈ ਕਿ ਨਹੀਂ। ਇਹ ਇੱਕ ਸੁਰਖੀਆਂ ਆ ਰਹੀਆਂ ਨੇ ਵੀ ਜਿਹੜੀ T20 league ਆ ਦੁਬਾਰੇ ਸ਼ੁਰੂ ਕੀਤੀ ਹੈ। ਤੁਹਾਨੂੰ ਕੀ ਲੱਗਦਾ ਕਿ ਇਹ ਦੁਬਾਰੇ ਸ਼ੁਰੂ ਹੋਵੇ ਜਾਂ ਨਾ ਹੋਵੇ? ਤੁਹਾਨੂੰ ਕ੍ਰਿਕਟ 'ਚ ਕਿੰਨਾ ਇੰਟਰਸਟ ਹੈ? ਤੁਹਾਨੂੰ ਕ੍ਰਿਕਟ ਕਿੰਨੀ ਕੁ ਵਧੀਆ ਲੱਗਦੀ ਹੈ? ਕਮੈਂਟਾਂ ਵਿੱਚ ਜ਼ਰੂਰ ਦੱਸੋ। ਤੁਹਾਡੀ ਟੀਮ ਕਿਹੜੀ ਫੇਵਰੇਟ ਹੈ ਅਤੇ ਕਿਹੜਾ ਖਿਡਾਰੀ ਤੁਹਾਡਾ ਫੇਵਰੇਟ ਹੈ? ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।